15 ਜੂਨ ਮੇਰੇ ਯਾਦ ਆ 1965, ਜਿੱਦਣ ਮੈਂ ਲੰਗਰ ਵਿੱਚ ਪਹਿਲੇ ਦਿਨ ਸੇਵਾ ਆਰੰਭੀ ਆ ਮਹਾਰਾਜ ਦੀ ਕਿਰਪਾ ਨਾਲ।
ਵਾਹਿਗੁਰੂ।
ਸੰਤ ਮਹਾਰਾਜ ਨੇ ਕਿਰਪਾ ਕੀਤੀ, ਕਿਉਂਕਿ ਹਰ ਇੱਕ ਜਗਿਆਸੂ ਨੂੰ ਪਹਿਲਾਂ ਕਹਿੰਦੇ ਸਨ ਵੀ 5-4 ਸਾਲ ਹੋਏ ਤੁਸੀਂ ਲੰਗਰ ਵਿੱਚ ਲਾਓ, ਕਿਉਂਕਿ ਸੇਵਾ ਨੂੰ ਵੱਡਾ ਮੰਨਦੇ ਸੀ ਮਹਾਰਾਜ ਜੀ, ਕਿਉਂਕਿ ਸੇਵਾ ਨਾਲ ਹੀ ਮਨ ਸ਼ੁੱਧ ਹੁੰਦਾ।
ਜੀ। ਜੀ। ਸਤ ਸ਼ੁੱਧ।
ਜਿਹੜੇ 3 ਦੋਸ਼ ਮਹਾਰਾਜ ਦੱਸਦੇ ਹੁੰਦੇ, ਮਲ, ਵਿਖੇਪ ਤੇ ਵਰਨ, 3 ਦੋਸ਼ ਹਨ ਅੰਤਸ਼ਕਰਨ ਦੇ ਵਿੱਚ।
ਜੀ।
ਮਲ ਦੋਸ਼ ਦੀ ਨਿਵਰਤੀ ਹੈ ਸੇਵਾ।
ਜੀ।
ਜਿੰਨੀ ਆਪਾਂ ਤਨਦੇਹੀ ਕਰਕੇ ਸੇਵਾ ਕਰ ਲਾਂਗੇ, ਉਹਦੇ ਨਾਲ ਇੱਕ ਕੱਪੜੇ ਵਾਂਗੂ ਮਨ ਸ਼ੁੱਧ ਸਾਫ਼ ਹੋ ਜਾਂਦਾ ਹੈ।
ਵਾਹਿਗੁਰੂ।
ਵਿਖੇਪ ਹੈ ਮਨ ਦਾ ਨਾ ਟਿਕਣਾ।
ਜੀ।
ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ।
ਜੈ ਪਿਆਰੇ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਟਾਂ ਭਾਲੇ।
ਫਲ।
ਖਿਨ ਮੈਂ ਅਵਰ ਖਿਨ ਮੈਂ ਅਵਰ, ਕਿੱਧਰ ਕਿੱਧਰ ਭੱਜਦਾ ਪਤਾ ਹੀ ਨਹੀਂ ਲੱਗਦਾ ਹੈ।
ਸਤ।
ਤੇ ਉਹ ਵਿਖੇਪ ਦਾ ਮਤਲਬ ਮਨ ਦੀ ਦੌੜ, ਉਹ ਗੁਰ ਸ਼ਬਦ ਦੇ ਨਾਲ ਵਿਖੇਪਤਾ ਉਹ ਦੂਰ ਹੁੰਦੀ ਆ।
ਜੀ। ਵਾਹਿਗੁਰੂ। ਜੀ।
ਫਿਰ ਜਦੋਂ ਤੀਸਰਾ ਦੋਸ਼ ਹੈ ਵਰਨ, ਵਰਨ ਕਹਿੰਦੇ ਨੇ ਭਰਮ, ਭੁਲੇਖਾ, ਉਹ ਗੁਰੂ ਦੂਰ ਕਰਦਾ ਹੈ।
ਜੀ।
ਭਰਮ ਕੇ ਪਰਦੇ ਸਤਿਗੁਰ ਖੋਲ੍ਹੇ ਆ।
ਸਤਿਗੁਰ ਖੋਲੇ।
ਉਹ ਫਿਰ ਸਾਧਨਾ ਹੈ ਮਹਾਰਾਜ ਜੀ ਕਰਾਉਂਦੇ ਵੀ ਨਾਲ ਤਾਂ ਸੇਵਾ ਕਰੋ, ਨਾਲੇ ਸਿਮਰਨ ਕਰੋ, ਕਿਰਪਾ ਗੁਰੂ ਦੀ ਹੋਏਗੀ।
ਜੀ।
ਉਹਨਾਂ ਨੇ ਇਹ ਕਹਿਣਾ, ਇਹ ਨਹੀਂ ਕਹਿਣਾ ਵੀ ਅਸੀਂ ਕਿਰਪਾ ਕਰਾਂਗੇ।
ਵਾਹਿਗੁਰੂ।
ਕਹਿੰਦੇ ਜਿਹੜੇ ਬਾਣੀ ਨਾਲ ਤੁਸੀਂ ਜੁੜੇ ਹੋ, ਸ਼ਬਦ ਨਾਲ ਜੁੜੇ ਹੋ ਨਾ, ਉਹਨਾਂ ਨੇ ਤੁਹਾਡੇ 'ਤੇ ਕਿਰਪਾ ਕਰ ਦੇਣੀ ਆ।
ਹਾਂਜੀ।
ਆਪੇ ਹੀ ਸ਼ੁੱਧ ਹੋ ਕੇ ਮਨ, ਸ਼ੁੱਧ ਮਨ ਨੂੰ ਗਿਆਨ ਹੁੰਦਾ, ਮੈਲੇ ਮਨ ਨੂੰ ਗਿਆਨ ਨਹੀਂ ਹੁੰਦਾ।
ਜੀ।